ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਕੱਲ ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈਗਾ, ਤੇ ਸੁਨੀਲ ਜਾਖੜ ਦੇ ਬਿਆਨ ਦੇ ਪਿੱਛੇ ਜਿਹੜਾ ਉਹਦਾ ਪਿਛੋਕੜ ਹੈ ਉਹਦੇ ਤੇ ਜਾਵਾਂਗੇ ਕਿ ਕੀ ਜਿਹੜਾ ਸੁਨੀਲ ਜਾਖੜ ਹੈਗਾ ਇਹ ਹੁਣ ਬਿਲਕੁਲ ਬੀਜੇਪੀ ਵਾਲਿਆਂ ਦੀ ਬੋਲੀ ਬੋਲਣ ਲੱਗ ਗਿਆ, ਕੀ ਇਹ ਜਿਹੜਾ ਜਿਵੇਂ ਬੀਜੇਪੀ ਆਪਾਂ ਕਹਿ ਸਕਦੇ ਹਾਂ ਕਿ ਘੱਟ ਗਿਣਤੀਆਂ ਨੂੰ ਨਫ਼ਰਤ ਕਰਦੀ ਹੈ ਤੇ ਇਹ ਉਸੇ ਲਾਈਨ ਦੇ ਉੱਪਰ ਆ ਗਿਆ, ਜਾਂ ਫਿਰ ਜਿਹੜਾ ਇਹਦਾ ਬਲਰਾਮ ਜਾਖੜ ਡੈਡੀ ਸੀਗਾ ਤੇ ਉਹਦੀ ਜਿਹੜੀ ਮਨੋਦਸ਼ਾ ਸਿੱਖਾਂ ਬਾਰੇ ਸੀਗੀ ਉਹ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦਾ ਹੁੰਦਾ ਸੀ ਉਦੋਂ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਜਿਹਦੇ ਚ ਉਹਨੇ ਜ਼ਿਕਰ ਕੀਤਾ ਕਿ ਜਿਹੜਾ ਖਡੂਰ ਸਾਹਿਬ ਦੀ ਤੇ ਫਰੀਦਕੋਟ ਦੀ ਜਿਹੜੀ ਜਿੱਤ ਹੈਗੀ ਸਿੰਘਾਂ ਦੀ, ਉਹਦੇ ਤੇ ਉਹਨੇ ਕਹਿੰਦਾ ਇਹ ਬਹੁਤ ਚਿੰਤਾਜਨਕ ਗੱਲ ਹੋਈ ਹੈਗੀ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਆ ਤੇ ਫਰੀਦਕੋਟ ਤੋਂ ਜਿੱਥੇ ਆਪਣੀ ਭਾਈ ਬੇਅੰਤ ਸਿੰਘ ਦੇ ਬੇਟੇ ਸਰਬਜੀਤ ਸਿੰਘ ਦੀ ਜਿੱਤ ਹੋਈ ਆ, ਉਹਨੂੰ ਮੰਦਭਾਗਾ ਕਰਾਰ ਦਿੱਤਾਗਾ ਤੇ ਨਾਲ ਕਿਹਾਗਾ ਕਿ ਇਹ ਚਿੰਤਾ ਦਾ ਵਿਸ਼ਾ ਹੈ। ਉਹਦਾ ਮਤਲਬ ਕਹਿਣ ਦਾ ਕੀ ਹੈਗਾ ਕਿ ਜਿਹੜੇ ਪੰਥਕ ਤੌਰ ਤੇ ਦੋਨੋਂ ਜਾਣੇ ਜਿੱਤੇ ਨੇ, ਇਹਨੂੰ ਚਿੰਤਾ ਕਿਸ ਗੱਲ ਦੀ ਚਿੰਤਾ ਸਤਾਉਣ ਲੱਗ ਗਈ, ਕਿਹੜੀ ਗੱਲੋਂ ਚਿੰਤਾ ਹੋਈ ਇਹਨੂੰ ਕਿ ਪੰਥ ਇਕੱਠਾ ਕਿਉਂ ਹੋ ਗਿਆ, ਜਾਂ ਫਿਰ ਇਹਨੂੰ ਚਿੰਤਾ ਇਸ ਗੱਲ ਦੀ ਹੋਈ ਕਿ ਮੈਂ ਸੀਟ ਤਾਂ ਕੋਈ ਕੱਢ ਨਹੀਂ ਸਕਿਆ ਹੈਗਾ, ਬੰਦਾ ਤਾਂ ਕੋਈ ਮੈਂ ਬੀਜੇਪੀ ਦਾ ਜਿਤਾ ਨਹੀਂ ਸਕਿਆ, ਸਿਰਫ ਮੈਂ ਲੀਡਰਸ਼ਿਪ ਨੂੰ ਖੁਸ਼ ਕਰਨ ਦੀ ਖਾਤਰ ਇਹੋ ਜਿਹਾ ਸਿੱਖਾਂ ਦਾ ਜਿਹੜਾ ਖਿਲਾਫ ਬੋਲ ਕੇ ਉੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਆ। ਜਿਵੇਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਕੁਝ ਜਿਹੜੇ ਇਹ ਜਾਤੀਵਾਦ ਤੇ ਗੰਦੀ ਨਾਲੇ ਦੇ ਕੀੜੇ ਨੇ ਜਿਹੜੇ ਇਹ, ਜਿਹਦੇ 'ਚ ਕੰਗਣਾ ਰਣੌਤ ਵੀ ਆ ਜਾਂਦੀ ਆ, ਇਹ ਉਹ ਹੀ ਜ਼ਹਿਰ ਉਗਲ ਕੇ ਭਾਜਪਾ ਦੇ ਵਿੱਚ ਆਪਣਾ ਜਿਹੜਾ ਪ੍ਰਧਾਨਗੀ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਹੁਣ ਸਾਰੀਆਂ ਸੀਟਾਂ ਹਾਰਨ ਤੋਂ ਬਾਅਦ ਜਿਹੜੀ ਪੁਰਾਣੀ ਬੀਜੇਪੀ ਦੀ ਲੀਡਰਸ਼ਿਪ ਹੈ ਉਹਨਾਂ ਨੇ ਸਵਾਲ ਉਠਾਉਣੇ ਸ਼ੁਰੂ ਕੀਤੇ ਨੇ ਕਿ ਅਸੀਂ ਕਮ ਸੇ ਕਮ ਦੋ ਜਾਂ ਤਿੰਨ ਸੀਟਾਂ ਤਾਂ ਜਿੱਤਦੇ ਰਹੇ ਹੀ ਹਾਂ। ਪਿਛਲੀ ਵਾਰੀ ਬੀਜੇਪੀ ਦੀ ਹਨੇਰੀ ਦੇ ਵਿੱਚ ਅਕਾਲੀ ਦਲ ਨੂੰ ਤਿੰਨ ਆਏ ਤੇ ਅਸੀਂ ਇੱਕ ਸੀਟ ਜਿੱਤੇ, ਤੇ ਇਸ ਵਾਰੀ ਇੱਕ ਵੀ ਸੀਟ ਜਿੱਤ ਨਹੀਂ ਸਕੇ। ਜਿਹੜੇ ਇਹ ਵੋਟ ਸ਼ੇਅਰ ਦੀ ਗੱਲ ਕਰਦੇ, ਵੋਟ ਸ਼ੇਅਰ ਨੂੰ ਲੈ ਕੇ ਖੁਸ਼ ਹੋਣ ਦੀ ਕੋਸ਼ਿਸ਼ ਕਰਦੇ ਨੇ, ਉਹ ਦੋਸਤੋ ਉਹਦਾ ਤਾਂ ਕਾਰਨ ਹੈ ਜਿਹੜਾ ਉਹ ਇਹ ਹੈਗਾ ਕਿ ਪਹਿਲਾਂ ਜਿਹੜੀ ਬੀਜੇਪੀ ਲੜਦੀ ਹੁੰਦੀ ਸੀ ਤਿੰਨ ਚਾਰ ਸੀਟਾਂ ਦੇ ਉੱਪਰ, ਐਤਕੀ ਤੇਰਾਂ ਸੀਟਾਂ ਤੇ ਲੜੀ ਆ। ਆਟੋਮੈਟਿਕ ਆ ਕਿ ਤੇਰਾਂ ਸੀਟਾਂ ਦੇ ਉੱਪਰੋਂ ਜਿਹੜੀ ਬਹੁਤ ਸੰਮਤੀ ਦੇਸ਼ ਦੇ ਵਿੱਚ ਹਿੰਦੂ ਭਾਈਚਾਰੇ ਦੀ ਆ, ਉਹਨਾਂ ਦੀਆਂ ਵੋਟਾਂ ਦਾ ਪੈਣਾ, ਨਾ ਕਿ ਇਹਦੀ ਜਾਖੜ ਦੀ ਕੋਈ ਕਾਰਗੁਜ਼ਾਰੀ ਦਾ ਮਤਲਬ ਹੈ। ਤੇ ਇੱਕ ਜਿਹੜਾ ਗੁਰਮੀਤ ਰਾਮ ਰਹੀਮ ਨੂੰ ਇਹਨਾਂ ਨੇ ਉਹਦੇ ਚੋਂ ਬਰੀ ਕਰਾ ਕੇ ਤੇ ਜਿਹੜਾ ਐਸਸੀ ਭਾਈਚਾਰੇ ਦੀ ਵੋਟ ਹੈ ਜਿਹੜੀ, ਜਾਂ ਆਪਾਂ ਕਹਿ ਲਓ ਕਿ ਜਿਹੜੀ ਡੇਰੇ ਦੀ ਵੋਟ ਹੈ, ਉਹ ਇਹਨਾਂ ਦੇ ਹੱਕ ਦੇ ਵਿੱਚ ਭੁਗਤ ਗਈ, ਤੇ ਦੂਜੀ ਰਾਮ ਮੰਦਿਰ ਕਰਕੇ ਉਹ ਜਿਹੜੀ ਹਿੰਦੂ ਵੋਟ ਹੈਗੀ ਉਹ ਇਹਨਾਂ ਨੂੰ ਭੁਗਤ ਗਈ। ਇਹਦੇ ਵਿੱਚ ਸੁਨੀਲ ਜਾਖੜ ਦਾ ਕੋਈ ਰੋਲ ਨਹੀਂ ਹੈਗਾ। ਇਹ ਉੱਪਰਲੀ ਲੀਡਰਸ਼ਿਪ ਨੂੰ ਵੀ ਪਤਾ ਹੈ ਕਿ ਜਿਹੜੀ ਵੋਟ ਸ਼ੇਅਰਿੰਗ ਵਧਣੀ ਆ, ਉਹ ਇੱਕ ਤਾਂ ਤੇਰਾਂ ਸੀਟਾਂ ਤੇ ਵੋਟ ਸ਼ੇਅਰਿੰਗ ਆਈ ਆ, ਤੇ ਇੱਕ ਜਿਹੜਾ ਮਤਲਬ ਇਹ ਦੋਨੇ ਭਾਈਚਾਰਿਆਂ ਦੀ ਵੋਟ ਹੈ ਜਿਹੜੀ, ਇਹਦੇ ਵਿੱਚ ਸੁਨੀਲ ਜਾਖੜ ਦਾ ਇੱਕ ਪਰਸੈਂਟ ਵੀ ਕੋਈ ਰੋਲ ਨਹੀਂ ਹੈਗਾ। ਇਹ ਸਾਰਾ ਉੱਪਰਲੀ ਉਹਨਾਂ ਦੀ ਜਿਹੜੀ ਮੋਦੀ ਵਾਲੀ ਲੌਬੀ ਆ, ਇਹ ਉਹਨਾਂ ਕਰਕੇ ਵੋਟ ਪਈ ਹੈਗੀ, ਕਿਉਂਕਿ ਉਹਨਾਂ ਨੇ ਮੰਦਰ ਵਾਲਾ ਮੁੱਦਾ ਜਿਹੜਾ ਆਪਾਂ ਨੂੰ ਪਤਾ ਹੈ ਸਭ ਨੂੰ, ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ। ਪਰ ਦੋਸਤੋ, ਸਵਾਲ ਤਾਂ ਪੈਦਾ ਇਹ ਹੁੰਦਾਗਾ ਕਿ ਜਿਹੜੇ ਇਹ ਲੋਕ ਨੇ, ਇਹ ਹਰ ਵਕਤ ਆਪਦੇ ਅਹੁਦਿਆਂ ਨੂੰ ਬਚਾਉਣ ਦੀ ਖਾਤਰ ਇਹ ਸਿੱਖਾਂ ਨੂੰ ਕਿਉਂ ਟਾਰਗੇਟ ਕਰਦੇ ਨੇ? ਜਦੋਂ ਇਹਨੂੰ ਪਹਿਲਾਂ ਉਦੋਂ ਮੁੱਖ ਮੰਤਰੀ ਮਿਲਦੀ ਮਿਲਦੀ ਕੁਰਸੀ ਰਹਿ ਗਈ ਤੇ ਉਦੋਂ ਇਹਨੇ ਹਿੰਦੂ ਸਿੱਖਾਂ ਦਾ ਬਹੁਤ ਰੌਲਾ ਪਾਇਆ। ਉਦੋਂ ਵੀ ਇਹ ਕਹਿੰਦਾ ਮੈਂ ਹਿੰਦੂ ਹੋਣ ਕਰਕੇ ਰਹਿ ਗਿਆ ਜੀ, ਮੈਂ ਹਿੰਦੂ ਹੋਣ ਕਰਕੇ ਰਹਿ ਗਿਆ। ਇਸੇ ਕਰਕੇ ਹੁਣ ਇਹਨੂੰ ਜਿਹੜਾ ਚਿੰਤਾ ਸਤਾਉਣ ਲੱਗੀ ਆ ਕਿ ਯਾਰ ਇਹ ਤਾਂ ਪੰਥਕ ਇਕੱਠੇ ਹੋ ਗਏ, ਜੇ ਪੰਥਕ ਅੱਜ ਦੋ ਜਿੱਤ ਸਕਦੇ ਨੇ, ਕੱਲ ਨੂੰ ਤੇਰਾਂ ਤੇ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਵੀ ਜਿੱਤ ਸਕਦੇ ਨੇ। ਚਿੰਤਾ ਮਤਲਬ ਇਹਨੂੰ ਇਸ ਗੱਲ ਨੂੰ ਲੈ ਕੇ ਹੋਈ ਆ ਕਿ ਪੰਥ ਕਿਤੇ ਇਕੱਠਾ ਨਾ ਹੋ ਜਾਵੇ। ਸੁਨੀਲ ਜਾਖੜ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ, ਇਹ ਲੀਹਾਂ ਤੇ ਚੱਲ ਕੇ ਕੁਝ ਨਹੀਂ ਮਿਲਣਾ। ਤੁਸੀਂ ਪਹਿਲਾਂ ਤੁਹਾਡਾ ਜਿਹੜਾ ਡੈਡੀ ਸੀਗਾ ਬਲਰਾਮ ਜਾਖੜ, ਉਹਨੇ ਵੀ ਅਕਾਲ ਤਖਤ ਤੇ ਹੋਏ ਹੋਏ ਹਮਲੇ ਦੇ ਉੱਪਰ ਬਹੁਤ ਜ਼ਹਿਰੀਲਾ ਬਿਆਨ ਦਿੱਤਾ ਸੀਗਾ, ਉਹ ਯਾਦ ਹੈ। ਸਿੱਖ ਕਦੇ ਵੀ ਹਾ ਦਾ ਨਾਰਾ ਮਾਰਨ ਵਾਲਿਆਂ ਨੂੰ ਵੀ ਨਹੀਂ ਭੁੱਲਦੇ। ਸਿੱਖ ਕਦੇ ਵੀ ਇੰਦਰਾ ਗਾਂਧੀ ਜਾਂ ਫਿਰ ਜਿਹੜੇ ਫੌਜ ਮੁਖੀ ਸੀਗੇ ਉਹਨਾਂ ਨੂੰ ਨਹੀਂ ਭੁੱਲਦੇ ਹੈਗੇ, ਯਾਦ ਰੱਖਿਓ। ਮਤਲਬ ਸਿੱਖ ਹਮੇਸ਼ਾ ਆਪਣੇ ਹਮਾਇਤੀਆਂ ਨੂੰ ਵੀ ਯਾਦ ਰੱਖਦੀ ਹੈ ਤੇ ਸਿੱਖ ਕੌਮ ਹਮੇਸ਼ਾ ਆਪਣੇ ਗੱਦਾਰਾਂ ਨੂੰ ਤੇ ਜਾਂ ਆਪਾਂ ਕਹਿ ਲਓ ਕਿ ਇਹ ਜਿਹੇ ਦੁਸ਼ਮਣਾਂ ਨੂੰ ਵੀ ਯਾਦ ਰੱਖਦੀ ਹੈ, ਜਿਹੜੇ ਜਹਾਂਗੀਰ ਵਰਗੇ ਜਾਂ ਅਬਦਾਲੀ ਵਰਗੇ ਜਾਂ ਫਿਰ ਇੰਦਰਾ ਗਾਂਧੀ ਵਰਗੇ ਜਾਂ ਫਿਰ ਉਹ ਫੌਜ ਮੁਖੀ ਵਰਗੇ, ਜਿਹਨੂੰ ਜਾ ਕੇ ਉੱਥੇ ਭਾਈ ਜਿੰਦਾ ਸੁੱਖਾ ਨੇ ਠੋਕਿਆ ਸੀਗਾ। ਸੋ ਮੇਰਾ ਕਹਿਣ ਤੋਂ ਭਾਵ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ? ਕਿ ਸਿੱਖਾਂ ਦੇ ਦੁਸ਼ਮਣ ਬਣ ਕੇ, ਕਿ ਇੱਥੇ ਤੁਸੀਂ ਸਿੱਖਾਂ ਦੇ ਦੁਸ਼ਮਣ ਬਣ ਕੇ ਤੇ ਬੀਜੇਪੀ ਨੂੰ ਖੁਸ਼ ਕਰਕੇ ਆਪਣਾ ਅਹੁਦਾ ਬਚਾਉਣ ਦੀ ਖਾਤਰ ਕੀ ਤੁਸੀਂ ਇਹ ਭਾਈਚਾਰੇ ਦੇ ਵਿੱਚ ਵੰਡ ਪਾਉਣੀ ਚਾਹੁੰਦੇ ਹੋ? ਕੀ ਤੁਸੀਂ ਆਪਦੇ ਆਪ ਨੂੰ ਇਹ ਦਿਖਾਉਣਾ ਚਾਹੁੰਦੇ ਹੋ ਕਿ ਜੇਕਰ ਕੰਗਣਾ ਰਣੌਤ ਨੂੰ ਐਮਪੀ ਦੀ ਸੀਟ ਮਿਲ ਸਕਦੀ ਆ ਸਿੱਖਾਂ ਦੇ ਖਿਲਾਫ ਬੋਲਣ ਕਰਕੇ, ਤਾਂ ਫਿਰ ਮੈਂ ਵੀ ਇਹ ਚੱਲਦੀ ਗੰਗਾ ਦੇ ਵਿੱਚ ਕਿਉਂ ਨਾ ਹੱਥ ਧੋ ਲਾਂ? ਸੁਨੀਲ ਜਾਖੜ ਜੀ, ਇਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਰਾਜਨੀਤੀ ਆ ਨਾ, ਇਸ ਤਰ੍ਹਾਂ ਦੀ ਖਾਸ ਤੌਰ ਤੇ ਤੇਰੇ ਵਰਗੀ ਜਿਹੜੀ ਰਾਜਨੀਤੀ ਆ, ਇਹ ਹਮੇਸ਼ਾ ਰਾਸ ਨਹੀਂ ਆਉਂਦੀ। ਇਹ ਲੀਡਰ ਉੱਪਰਲੇ ਜਿਨ੍ਹਾਂ ਨੂੰ ਤੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ, ਉਹ ਸਭ ਕੁਝ ਜਾਣਦੇ ਨੇ, ਉਹ ਪੀ ਐਚ ਡੀ ਨੇ ਇਸ ਗੱਲ ਦੇ ਵਿੱਚ। ਸੋ ਇਸ ਕਰਕੇ ਆਪਦੀ ਜ਼ਬਾਨ ਨੂੰ ਤੇ ਆਪਦੇ ਦਿਲੋਂ ਦਿਮਾਗ ਨੂੰ ਥੋੜਾ ਜਿਹਾ ਇਹ ਸੋਚ ਕੇ ਗੱਲ ਕਰਿਆ ਕਰ ਕਿ ਤੂੰ ਬੈਠਾ ਕਿੱਥੇ ਹੈ। ਸੋ ਇਸ ਕਰਕੇ ਦੋਸਤੋ, ਜੋ ਸੁਨੀਲ ਜਾਖੜ ਨੇ ਕੱਲ ਜ਼ਹਿਰ ਉਗਲਿਆ ਸੀਗਾ, ਉਹਦੇ ਬਾਰੇ ਮੈਂ ਇਹ ਗੱਲ ਤੁਹਾਨੂੰ ਪੁੱਛਣੀ ਚਾਹਣਾ, ਦਰਸ਼ਕਾਂ ਨੂੰ ਵੀ ਤੁਸੀਂ ਜ਼ਰੂਰ ਇਹਦੇ ਤੇ ਆਪਣਾ ਕਮੈਂਟ ਕਰਕੇ ਦੱਸਣਾਗਾ ਕਿ ਜਿਹੜੀ ਸੁਨੀਲ ਜਾਖੜ ਨੇ ਕੱਲ ਇਹ ਗੱਲ ਕਹੀ ਹੈ ਕਿ ਇਹ ਦੋਨੇ ਸੀਟਾਂ ਦੇ ਉੱਪਰ ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦਾ ਜਿੱਤਣਾ ਇਹ ਚਿੰਤਾ ਦਾ ਵਿਸ਼ਾ ਹੈਗਾ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਇਹਨੇ ਬਿਆਨ ਇਸ ਤਰ੍ਹਾਂ ਦਾ ਕਿਉਂ ਦਿੱਤਾਗਾ? ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਦੋਸਤੋ। ਮੈਂ ਤੁਹਾਡਾ ਧੰਨਵਾਦ ਵੀ ਕਰ ਦੇਵਾਂ, ਕਿਉਂਕਿ ਧੰਨਵਾਦ ਕਰਨਾ ਬਹੁਤ ਅਤੀ ਜ਼ਰੂਰੀ ਹੁੰਦਾ। ਮੇਰੇ ਵੀਰ ਜਿਹੜੇ ਆਪਣਾ ਪੂਰਾ ਯੋਗਦਾਨ ਪਾਉਂਦੇ ਨੇ। ਹਾਂਜੀ, ਜਸਵੀਰ ਸਿੰਘ ਲਿਖਦੇ ਨੇ ਵੈਰੀ ਗੁੱਡ, ਤੇ ਮੇਰਾ ਵੀਰ ਮੋਹਨ ਸਿੰਘ ਉੱਬੀ, ਉਹ ਵੀ Joshile T V true news very good, thank you Mohan ji, salute ਆ ਤੁਹਾਨੂੰ। ਰਣਜੀਤ ਸਿੰਘ ਰਣਜੀਤ ਗੁੱਡ ਲਿਖਦੇ ਨੇ ਤੇ ਬਲਦੇਵ ਬਲੇ ਇਹ ਵੀ ਮਤਲਬ ਇਦਾਂ ਉਹ ਕਰ ਰਹੇ ਨੇ। ਨਿਸ਼ਾਨ ਜੀ ਓਕੇ, ਨਿਸ਼ਾਨ ਜੀ thank you. Anmolpreet Singh Anmol, ਉਹ ਵੀ ਆਪਾਂ ਨੂੰ ਐਪਰੀਸ਼ੀਏਟ ਕਰਦੇ ਨੇ। ਲਖਵਿੰਦਰ ਗਰੇਵਾਲ ਗੁੱਡ ਜੌਬ, ਇਹ ਵੀ ਆਪਾਂ ਨੂੰ ਐਪਰੀਸ਼ੀਏਟ ਕਰਦੇ ਨੇ। ਰੇਸ਼ਮ ਸਿੰਘ ਮਾਨ, ਇਹ ਵੀ ਐਪਰੀਸ਼ੀਏਟ ਕਰਦੇ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਵੀ ਕਰਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰੋ ਤਾਂ ਕਿ ਤੁਹਾਡਾ ਵੀ ਧੰਨਵਾਦ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।